ਜੈ ਮਾਂ ਨੈਣਾਂ ਦੇਵੀ ਜੀ, ਕਰੋ ਦਰਸ਼ਨ ਦੀਦਾਰ। ਸ਼ਾਰਦੀਆ ਨਵਰਾਤਰੇ 2025, ਮਹੀਨਾ ਅੱਸੂ, ਦਿਨ ਮੰਗਲਵਾਰ, ਸ਼ਕਤੀਪੀਠ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ ਦੇ। ਤੇ ਮੰਦਿਰ ਵੇਖੋ ਜੀ, ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ ਜੀ, ਰੰਗ ਬਰੰਗੇ ਫੁੱਲਾਂ ਤੇ ਪਰਦਿਆਂ ਦੇ ਨਾਲ। ਤੇ ਸੰਗਤਾਂ ਵੀ ਨਤਮਸਤਕ ਹੋ ਰਹੀਆਂ ਨੇ ਜੀ। ਝੰਡੇ ਮਾਂ ਝੂਲਦੇ ਲਾਲ ਦਾਤੀ ਤੇਰੇ ਮੰਦਰਾਂ ਤੇ। ਤੇ ਇਹ ਆ ਜੀ ਹਵਨ ਕੁੰਡ, ਜਿਹਦੀ ਭਸਮ ਆਪਣੇ ਆਪ ਧਰਤੀ 'ਚ ਸਮਾ ਜਾਂਦੀ ਆ। ਸਜਾਵਟ ਤੁਸੀਂ ਵੇਖ ਸਕਦੇ ਹੋ ਜੀ, ਦੁਲਹਨ ਵਾਂਗ ਸਜਾਇਆ ਹੋਇਆ ਹੈ ਜੀ ਸ਼ਾਰਦੀਆ ਨਵਰਾਤਰੇ ਮਾਤਾ ਸ਼੍ਰੀ ਨੈਣਾ ਦੇਵੀ ਜੀ ਦਾ ਮੰਦਿਰ। ਜੈ ਮਾਂ ਨੈਣਾ ਦੇਵੀ ਜੀ, ਸ਼ਕਤੀਪੀਠ ਮਾਤਾ ਸ਼੍ਰੀ ਨੈਣਾ ਦੇਵੀ ਸ਼ਾਰਦੀਆ ਨਵਰਾਤਰੇ 2025। ਆਪ ਜੀ ਨੂੰ ਤੇ ਆਪ ਜੀ ਦੇ ਪੂਰੇ ਪਰਿਵਾਰ ਨੂੰ ਹਾਰਦਿਕ ਸ਼ੁਭਕਾਮਨਾਏਂ। ਹੋਰ ਫਿਰ ਭਗਤ ਪਿਆਰਿਓ, ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਸਭ ਤੋਂ ਪਹਿਲਾਂ ਤਾਂ ਹੱਥ ਜੋੜ ਮਾਫੀ ਆ ਜੀ ਕਿ ਇਸ ਵਾਰ ਅਸੀਂ Vlog ਬਹੁਤ ਜ਼ਿਆਦਾ ਲੇਟ ਪਾਉਣ ਲੱਗੇ ਆ ਜੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਆਪਣੇ ਨਾਲ ਪਹਿਲੇ ਦਿਨ ਤੋਂ ਹੀ ਜੁੜੇ ਹੋਏ ਆ ਤੇ ਜਿਹੜੇ ਆਪਣੇ ਨਾਲ ਪਹਿਲੇ ਦਿਨ ਤੋਂ ਹੀ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਹੀ ਆ ਜੀ, ਚਾਹੇ ਚੇਤ ਨਵਰਾਤਰੇ ਹੋਣ, ਚਾਹੇ ਸਾਵਨ ਨਵਰਾਤਰੇ ਹੋਣ, ਚਾਹੇ ਸ਼ਾਰਦੀਆ ਨਵਰਾਤਰੇ ਹੋਣ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸ਼ਕਤੀਪੀਠ ਮਾਤਾ ਸ਼੍ਰੀ ਨੈਣਾ ਦੇਵੀ ਜੀ ਦਾ ਮੰਦਿਰ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਜੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਤੇ ਅੱਜ ਹੈਗੀ ਜੀ ਤਾਰੀਖ 1 ਅਕਤੂਬਰ ਤੇ ਅਸੀਂ ਜਾ ਰਹੇ ਆ ਜੀ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ। ਤੇ ਤੁਹਾਨੂੰ ਸਾਰੇ ਜਣੇ ਨੂੰ ਆਪਾਂ ਦਰਸ਼ਨ ਦੀਦਾਰ ਕਰਾਵਾਂਗੇ ਜੀ ਮਾਤਾ ਰਾਣੀ ਜੀ ਦੇ। ਤੇ ਰਸਤਿਆਂ ਦਾ ਬਹੁਤ ਬੁਰਾ ਹਾਲ ਹੈ ਜੀ, ਬੀ ਕੇਅਰਫੁਲ ਜਿਹਨੇ ਆਣਾ ਹੋਵੇ। ਬਾਕੀ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਮੰਦਿਰ ਵੱਲ ਨੂੰ ਤੇ ਤੁਹਾਨੂੰ ਕਰਵਾਉਂਦੇ ਆ ਜੀ ਆਪਾਂ ਦਰਸ਼ਨ ਦੀਦਾਰ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ ਦੇ। ਤੇ ਤੁਸੀਂ ਵੇਖ ਸਕਦੇ ਹੋ ਜੀ, ਸੰਗਤ ਜਾ ਰਹੀ ਆ ਜੀ ਤੇ ਰੋਪਵੇ ਇਹਨਾਂ ਨੇ ਬੰਦ ਕੀਤੀ ਹੋਈ ਆ। ਤੇ ਕੁਝ ਸੰਗਤਾਂ ਜਾ ਰਹੀਆਂ ਨੇ ਜੀ ਤੇ ਕੁਝ ਮੱਥਾ ਟੇਕ ਕੇ ਆ ਰਹੇ ਆ ਜੀ, ਤੁਸੀਂ ਵੇਖ ਸਕਦੇ ਹੋ ਜੀ। ਤੇ ਇੱਧਰ ਆ ਜੀ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੀ ਗੁਫਾ ਜੀ ਦਾ ਰਸਤਾ। ਤੇ ਤੁਹਾਨੂੰ ਯਾਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਜੀ ਕਿ ਤੁਸੀਂ Vlog ਨੂੰ ਪੂਰਾ ਵੇਖਿਆ ਕਰੋ ਯਾਰ। ਤੁਸੀਂ Vlog ਨੂੰ ਸਕਿਪ ਕਰ ਕਰਕੇ ਵੇਖਦੇ ਆ ਯਾਰ, ਫਿਰ ਕੀ ਫਾਇਦਾ ਹੁੰਦਾ ਹੈ ਯਾਰ। ਸੋ ਭਗਤ ਜੀ, ਤੁਹਾਡੇ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਇੱਕ ਵਾਰ ਫੇਰ ਤੋਂ ਬੇਨਤੀ ਹੈ ਜੀ ਕਿ Vlog ਨੂੰ ਪੂਰਾ ਵੇਖਿਆ ਕਰੋ ਜੀ, ਠੀਕ ਹੈ ਜੀ। ਤੇ ਹੁਣ ਅਸੀਂ ਤੁਹਾਨੂੰ ਦੁਕਾਨਾਂ ਦਿਖਾਉਂਦੇ ਜਾ ਰਹੇ ਆ ਜੀ।
ਤੇ ਸਾਵਨ ਨਵਰਾਤਰੇ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਆ, ਅਸੀਂ ਤੁਹਾਨੂੰ ਦਿਖਾਇਆ ਹੈ ਜੀ। ਤੇ ਹੁਣ ਹੈਗੇ ਵਾ ਜੀ ਸ਼ਾਰਦੀਆ ਨਵਰਾਤਰੇ ਮਾਤਾ ਸ਼੍ਰੀ Naina devi ਜੀ ਦੇ। ਤੇ ਹੁਣ ਇਸ ਤੋਂ ਬਾਅਦ ਆਣਗੇ ਜੀ ਨਵਰਾਤਰੇ 2026 ਸਨ ਦੇ ਵਿੱਚ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਇਹ ਹੈਗਾ ਵਾ ਜੀ ਛੋਟਾ ਰਾਸਤਾ ਮੰਦਰ ਵੱਲ ਨੂੰ ਜਾਣ ਵਾਲਾ ਰਾਹ। ਤੇ ਕੁਝ ਲੋਕ ਖਰੀਦਦਾਰੀ ਕਰਦੇ ਪਏ ਨੇ ਜੀ, ਤੁਸੀਂ ਵੇਖ ਸਕਦੇ ਹੋ ਜੀ। ਕਰੋ ਜੀ ਕੰਨਿਆ ਦੇ ਦਰਸ਼ਨ। ਜੈ ਮਾਤਾ ਦੀ। ਬਸ ਅਸੀਂ ਪਹੁੰਚਣ ਹੀ ਵਾਲੇ ਆ ਜੀ ਤੇ ਤੁਹਾਨੂੰ ਕਰਵਾਉਂਦੇ ਆ ਜੀ ਅਸੀਂ ਮਾਤਾ ਸ਼੍ਰੀ Naina devi ਜੀ ਦੇ ਦਰਸ਼ਨ ਦੀਦਾਰ ਮੰਦਿਰ ਦੇ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਜੀ ਮੱਥਾ ਟੇਕ ਕੇ ਆ ਰਹੀ ਆ। ਤੇ ਇੱਕ ਹੋਰ ਕੰਜਕ। ਜੈ ਮਾਤਾ ਦੀ। ਤਸਵੀਰਾਂ ਵੇਖੋ ਜੀ ਕਿੰਨੀਆਂ ਸੋਹਣੀਆਂ ਹੈ ਜੀ ਮਾਤਾ ਸ਼੍ਰੀ Naina devi ਜੀ ਦੀਆਂ।
ਫੇਰ ਮਿੱਠੇ ਦੇ ਕੋਈ ਡਾਊਨ ਹੋਏਗਾ।
ਵੀਰੇ ਭਰਾ ਦੋ ਪ੍ਰਸ਼ਾਦ ਵਗੈਰਾ।
ਨਹੀਂ ਨਹੀਂ ਬੈਠ ਜਾਓ।
ਤੇ ਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਮਾਤਾ ਸ਼੍ਰੀ Naina devi ਜੀ ਦੇ ਮੰਦਿਰ। ਕਰੋ ਜੀ ਦਰਸ਼ਨ ਦੀਦਾਰ ਤੁਸੀਂ ਵੀ ਸਾਰੇ ਜਾਣੇ ਘਰੇ ਬੈਠੇ। ਪਹਿਲੀ ਝਲਕ ਤੁਸੀਂ ਵੇਖ ਸਕਦੇ ਹੋ ਜੀ ਮਾਤਾ ਸ਼੍ਰੀ Naina devi ਜੀ ਦੇ ਮੰਦਿਰ ਦੀ। ਤੇ ਪ੍ਰਸ਼ਾਦ ਆਪਾਂ ਲੈ ਲਿਆ ਜੀ ਤੇ ਹੁਣ ਆਪਾਂ ਜਾਵਾਂਗੇ ਜੀ Mata naina devi ਜੀ ਦੇ ਮੰਦਿਰ ਦੇ ਅੰਦਰ ਤੇ ਤੁਹਾਨੂੰ ਕਰਵਾਉਂਦੇ ਆ ਜੀ ਆਪਾਂ ਦਰਸ਼ਨ ਦੀਦਾਰ। ਤੇ ਸਜਾਵਟ ਤੁਸੀਂ ਵੇਖ ਸਕਦੇ ਹੋ ਜੀ, ਮਨਮੋਹਕ ਦ੍ਰਿਸ਼ ਸ਼ਕਤੀਪੀਠ ਮਾਤਾ ਸ਼੍ਰੀ Naina devi ਜੀ ਦੇ ਮੰਦਿਰ ਦਾ। ਭਗਤ ਪਿਆਰਿਓ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਸੋ ਹੁਣ ਆਪਾਂ ਜ਼ਿਆਦਾ ਨਾ ਬੋਲਦੇ ਹੋਏ ਹੁਣ ਤੁਸੀਂ ਸਾਡੇ ਨਾਲ ਨਾਲ ਹੀ ਕਰੀ ਜਾਓ ਜੀ ਸ਼ਕਤੀਪੀਠ ਮਾਤਾ ਸ਼੍ਰੀ Naina devi ਜੀ ਦੇ ਭਵਨ ਦੇ ਦਰਸ਼ਨ ਦੀਦਾਰ।
ਟੀਵੀ 'ਚ ਵੀ ਸਿੱਧਾ ਦਿਖਾਉਂਦੇ ਨੇ ਆਪਣੇ।
ਇੱਧਰ ਆ ਜਾਓ। ਕੋਈ ਨਾ ਕੋਈ।
बना दिया, फोटो दे देना मुझे।
ਤੇ ਲੋ ਜੀ ਭਗਤ ਪਿਆਰਿਓ, ਮੱਥਾ ਟੇਕ ਕੇ ਆਪਾਂ ਬਾਹਰ ਨਿਕਲ ਚੁੱਕੇ ਆ ਜੀ। ਨਾਲ ਆਪਾਂ ਤੁਹਾਨੂੰ ਵੀ ਮੱਥਾ ਟਿਕਾ ਦਿੱਤਾ ਆ। ਤੇ ਇੱਧਰ ਬਿਠਾਈਆਂ ਹੋਈਆਂ ਨੇ ਜੀ ਕੰਜਕਾਂ ਤੇ ਰੰਗ ਬਰੰਗੀਆਂ ਲਾਈਟਿੰਗ ਤੁਸੀਂ ਵੇਖ ਸਕਦੇ ਹੋ ਜੀ, ਕਿੰਨੀ ਸੋਹਣੀ ਲਗਾਈ ਹੋਈ ਆ ਜੀ। ਤੇ ਸ਼ਾਮ ਦਾ ਵੇਲਾ ਹੋਇਆ ਏ ਜੀ ਤੇ ਸਮਾਂ ਇਸ ਵਕਤ ਸ਼ਾਮ ਦੇ 6 ਵੱਜ ਚੁੱਕੇ ਆ ਜੀ। ਤਾਂ ਫਿਰ ਲਾਈਟਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ ਜੀ। ਮਨਮੋਹਕ ਦ੍ਰਿਸ਼ ਤੁਹਾਨੂੰ ਅਸੀਂ ਸਾਰਾ ਦਿਖਾ ਦਿੱਤਾ ਹੈ ਜੀ ਮਾਤਾ ਸ਼੍ਰੀ Naina devi. ਤੇ ਇੱਕ ਵਾਰ ਤੁਸੀਂ ਫੇਰ ਵੇਖ ਲਓ ਜੀ। ਤੇ ਹੁਣ ਕਰੋ ਜੀ ਤੁਸੀਂ Mata naina devi ਜੀ ਦੇ ਚਰਨਾਂ ਦੇ ਦਰਸ਼ਨ। ਮੈਂ ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਰਹਿੰਦਾ ਹੈ, ਜਿੰਨੀ ਵੀ ਸੰਗਤ ਆਉਂਦੀ ਆ ਨਾ ਇੱਥੇ ਮੱਥਾ ਟੇਕ ਕੇ ਜ਼ਰੂਰ ਜਾਇਆ ਕਰੋ ਜੀ। ਠੀਕ ਹੈ ਭਗਤ ਪਿਆਰਿਓ। ਤੇ ਸਾਹਮਣੇ ਤੁਸੀਂ ਪਹਾੜੀਆਂ ਵੇਖ ਸਕਦੇ ਹੋ ਜੀ। ਤੇ ਪਹਿਲਾਂ ਅਸੀਂ ਉਧਰੋਂ ਰਸਤੇ ਤੋਂ ਗਏ ਸੀਗੇ ਜੀ, ਤੇ ਹੁਣ ਅਸੀਂ ਇਸ ਵਾਲੇ ਰਸਤੇ ਤੋਂ ਜਾ ਰਹੇ ਆ ਜੀ, ਨੀਚੇ ਨੂੰ ਪੌੜੀਆਂ ਉਤਰ ਕੇ। ਸਿਰਫ ਅਸੀਂ ਤੁਹਾਨੂੰ ਦੁਕਾਨਾਂ ਦਿਖਾਣ ਕਰਕੇ ਇਸ ਪੌੜੀਆਂ ਤੋਂ ਜਾ ਰਹੇ ਆ ਜੀ। ਬਾਕੀ ਮੇਰੇ ਭੈਣ ਭਰਾ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਨਾ ਹੈ ਵੱਧ ਤੋਂ ਵੱਧ। ਤੇ ਆਪਾਂ ਨਿੱਕੇ ਹੁੰਦੇ ਇਸ ਰਸਤੇ ਤੋਂ ਆਉਂਦੇ ਰਹੇ ਆ, ਤੇ ਹੁਣ ਤਾਂ ਤੁਹਾਨੂੰ ਸਾਰੇ ਜਣਿਆਂ ਨੂੰ ਪਤਾ ਹੀ ਆ ਕਿ ਹੁਣ ਨਵਾਂ ਰਸਤਾ ਬਣ ਚੁੱਕਿਆ ਆ, ਜਿਹੜੇ ਕਿ ਆਪਣੇ ਵਹੀਕਲ ਲੈ ਕੇ ਹੈ ਨਾ ਸਿੱਧੇ ਹੀ ਮਾਤਾ ਰਾਣੀ ਦੇ ਮੰਦਿਰ ਦੇ ਕੋਲ ਪਹੁੰਚ ਜਾਂਦੇ ਆ। ਪਹਿਲਾਂ ਜਿੰਨੀ ਵੀ ਸੰਗਤ ਆਉਂਦੀ ਸੀਗੀ ਨਾ Mata naina devi ਜੀ ਦੇ ਮੰਦਿਰ, ਇਹੀ ਰਸਤੇ ਤੋਂ ਆਉਂਦੇ ਸੀਗੇ ਜੀ, ਜਿਹੜਾ ਕਿ ਅਸੀਂ ਤੁਹਾਨੂੰ ਇਸ ਵਕਤ ਵੀਡੀਓ ਦੇ ਵਿੱਚ ਦਿਖਾ ਰਹੇ ਆ ਜੀ। ਤੇ ਇੱਧਰ चावल के दाने पे लिखा जाता है ਜੀ ਨਾਮ। ਤੇ ਇਹੋ ਜਿਹੀਆਂ ਸਾਰੀਆਂ ਪ੍ਰਸ਼ਾਦ ਦੀਆਂ ਦੁਕਾਨਾਂ ਨੇ ਜੀ, ਜਿਹੜੀ ਕਿ ਅਸੀਂ ਤੁਹਾਨੂੰ ਦਿਖਾਉਂਦੇ ਦਿਖਾਉਂਦੇ ਜਾ ਰਹੇ ਆ ਜੀ।
ਹਾਂਜੀ ਹਾਂਜੀ, ਵੇਖੀ ਜਾਓ ਜੀ, ਇਰਦ ਗਿਰਦ ਦੀਆਂ ਸਾਰੀਆਂ ਦੁਕਾਨਾਂ ਅਸੀਂ ਤੁਹਾਨੂੰ ਦਿਖਾਉਂਦੇ ਜਾ ਰਹੇ ਆ ਜੀ। ਤੇ ਲੋ ਜੀ ਭਗਤ ਜੀ, ਤੁਸੀਂ ਇੱਥੋਂ ਵੇਖੋ ਜੀ ਮਾਤਾ ਸ਼੍ਰੀ Naina devi ਜੀ ਦਾ ਮੰਦਿਰ। ਤੇ ਇੱਥੋਂ 1 ਕਿਲੋਮੀਟਰ ਹੋਊਗਾ ਜੀ Mata naina devi ਜੀ ਦਾ ਮੰਦਿਰ। ਤੇ ਬਾਕੀ ਤੁਸੀਂ ਸਾਰੇ ਜਾਣੇ ਨੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ ਆ। ਤੇ ਲੋ ਜੀ ਭਗਤ ਪਿਆਰਿਓ, ਅੱਜ ਅਸੀਂ ਤੁਹਾਨੂੰ ਕਰਵਾਏ ਆ ਜੀ ਨੌਵੇਂ ਸ਼ਾਰਦੀਆ ਨਵਰਾਤਰੇ ਮਾਤਾ ਸ਼੍ਰੀ Naina devi ਜੀ ਦੇ ਮੰਦਿਰ ਦੇ ਦਰਸ਼ਨ ਦੀਦਾਰ। ਬਾਕੀ ਦੱਸਿਓ ਫਿਰ ਹੈ ਨਾ ਅੱਜ ਦਾ Vlog ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ Vlog 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ Vlog ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।